ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਸਾਰੇ ਸੂਟ ਪਾਰਟੀ ਵੇਅਰ ਰਹਿਣਗੇ, ਹੈਂਡ ਵਰਕ ਦੇ ਪੀਸ ਰਹਿਣਗੇ। ਜਿਸ ਜਿਸ ਵੀ ਫੈਬਰਿਕ ਦੇ ਉੱਪਰ ਆਪਾਂ ਇਹ ਪੀਸ ਰੈਡੀ ਕੀਤੇ ਨੇ, ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦੱਸਾਂਗੇ ਕਿਹੜਾ ਦੁਪੱਟਾ ਰੱਖਿਆ ਆਪਾਂ, ਕਿਸ ਫੈਬਰਿਕ ਦੇ ਉੱਪਰ ਆਪਾਂ ਰੈਡੀ ਕੀਤੇ ਨੇ ਔਰ ਤੁਸੀਂ ਕਿਸ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਜਿੰਨੇ ਵੀ ਕਲਰ ਦਿਖਾਵਾਂਗੇ ਜਾਂ ਆਪਾਂ ਕੱਪੜਾ ਦਿਖਾਵਾਂਗੇ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿਹੜਾ ਕੱਪੜਾ ਵੀ ਚੇਂਜ ਕਰ ਸਕਦੇ ਹੋ। ਅਗਰ ਤੁਸੀਂ ਕਰੇਪ ਨਹੀਂ ਲਾਈਕ ਕਰ ਰਹੇ, ਸਿਲਕ ਤੇ ਬਣਾਉਣਾ ਚਾਹੁੰਦੇ, ਤੁਸੀਂ ਸਿਲਕ ਤੇ ਬਣਾ ਸਕਦੇ ਹੋ, ਠੀਕ ਹੈ। ਕਾਫੀ ਸਾਰੇ ਅੱਜ ਕੱਲ੍ਹ ਮਾਰਕੀਟ ਵਿੱਚ ਫੈਬਰਿਕ ਜਿਹੜਾ ਆ ਚੁੱਕਿਆ ਨਵੇਂ ਤੋਂ ਨਵਾਂ। ਤੁਸੀਂ ਕਿਸੇ ਵੀ ਫੈਬਰਿਕ ਦਾ ਸਾਡੇ ਕੋਲ ਨਾਂ ਲਓ, ਆਪਾਂ ਤੁਹਾਨੂੰ ਉਸੇ ਫੈਬਰਿਕ ਦੇ ਉੱਪਰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਤੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਓ, ਪ੍ਰੋਪਰ ਦੇਖਿਆ ਕਰੋ, ਤਾਂ ਕਿ ਜਿਹੜੀਆਂ ਆਪਾਂ ਤੁਹਾਨੂੰ ਵਿੱਚ ਗੱਲਾਂ ਦੱਸੀਆਂ ਹੁੰਦੀਆਂ ਨੇ ਵਰਕ ਨੂੰ ਲੈ ਕੇ, ਫੈਬਰਿਕ ਨੂੰ ਲੈ ਕੇ, ਪ੍ਰੋਪਰ ਜਿਹੜਾ ਤੁਹਾਨੂੰ ਪਤਾ ਲੱਗ ਸਕੇ ਔਰ ਤੁਹਾਨੂੰ ਜਿਹੜਾ ਆਰਡਰ ਦੇਣ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਰਵੇ ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਾ ਰਵੇ ਕਿ ਆਪਾਂ ਇਹ ਕਲਰ ਜਾਂ ਇਹ ਵਰਕ ਕਿਸ ਕੱਪੜੇ ਦੇ ਉੱਪਰ ਕਰਵਾ ਸਕਦੇ ਹਾਂ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ ਰਹੇਗਾ ਔਰ ਫੈਬਰਿਕ ਜਿਹੜਾ ਆਪਾਂ ਇੱਥੇ ਰੱਖਿਆ ਹੋਇਆ ਪਿਓਰ ਸਿਲਕ ਦੇ ਉੱਪਰ ਇਹ ਸੂਟ ਜਿਹੜਾ ਆਪਾਂ ਰੈਡੀ ਕੀਤਾ ਹੈ, ਠੀਕ ਹੈ ਜੀ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਸਿਲਕ ਤੇ ਵੀ ਕਰਵਾ ਸਕਦੇ ਹੋ। ਸਿਲਕ ਨੂੰ ਕਈ ਵਾਰ ਭੈਣਾਂ ਕਹਿ ਦਿੰਦੇ ਨੇ ਕਿ ਅਮਨ, ਸਿਲਕ ਦਾ ਜਿਹੜਾ ਫੈਬਰਿਕ ਥੋੜਾ ਇਦਾਂ ਹਾਰਡ ਜਿਹਾ ਤਾਂ ਨਹੀਂ ਹੈਗਾ, ਖੜਿਆ ਖੜਿਆ ਤਾਂ ਨਹੀਂ ਰਹੂਗਾ? ਨਹੀਂ ਜੀ, ਬਹੁਤ ਹੀ ਪਿਆਰੀ ਗੈਬਰਡੀਨ ਸਿਲਕ ਆਪਾਂ ਨੇ ਇੱਥੇ ਲਗਾਈ ਹੋਈ ਹੈ ਤੇ ਸੌਫਟ ਵਾਲੀ ਸਿਲਕ ਹੈ। ਔਰ ਸੈਕਿੰਡ ਗੱਲ ਇਹ ਹੈ ਕਿ ਇਹ ਪਿਓਰ ਦੇ ਉੱਪਰ ਬਣਿਆ, ਕੋਈ ਸੈਮੀ ਦੇ ਉੱਪਰ ਆਪਾਂ ਨਹੀਂ ਰੈਡੀ ਕੀਤਾ, ਠੀਕ ਹੈ। ਬਹੁਤ ਸੋਹਣਾ ਇਹਦਾ ਨੈਕ ਬਣਿਆ ਹੋਇਆ। ਸਾਨੂੰ ਭੈਣ ਵੱਲੋਂ ਡਿਜ਼ਾਈਨ ਆਇਆ ਸੀ ਕਿ ਅਮਨ ਇਦਾਂ ਦਾ ਡਿਜ਼ਾਈਨ ਹੈ, ਬਟ ਤੁਸੀਂ ਇਹਨੂੰ ਆਪਣੇ ਅਕੋਰਡਿੰਗ ਚੇਂਜ ਕਰਕੇ ਬਣਾ ਦਿਓ। ਤਾਂ ਸਾਨੂੰ ਲੱਗਿਆ ਕਿ ਇਸ ਤਰ੍ਹਾਂ ਇਹਨੂੰ ਬਣਾਉਣਾ ਚਾਹੀਦਾ। ਆਪਾਂ ਹਲਕਾ ਫੁਲਕਾ ਜਿਹਾ ਨੈਕ, ਵੈਸੇ ਦੇਖਣ 'ਚ ਲੱਗ ਰਿਹਾ ਤੇ ਬਹੁਤ ਸੋਹਣੀ ਹੈਵੀ ਲੁੱਕ ਆ ਰਹੀ ਹੈ, ਠੀਕ ਹੈ ਜੀ। ਕੋਈ ਹਲਕਾ ਫੁਲਕਾ ਕੰਮ ਨਹੀਂ ਹੈਗਾ, ਹੈਵੀ ਕੰਮ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਤੁਸੀਂ ਦੇਖੋ ਬਹੁਤ ਸੋਹਣਾ ਕੰਮ ਆਪਣੀਆਂ ਬਾਹਾਂ ਦੇ ਉੱਪਰ ਹੋਇਆ ਹੋਇਆ ਔਰ ਪ੍ਰੋਪਰ ਇਹ ਹੈਂਡ ਵਰਕ ਹੈ, ਕੋਈ ਇਹਦੇ ਚ ਆਰੀ ਮਸ਼ੀਨ ਦਾ ਕੰਮ ਨਹੀਂ ਹੈਗਾ, ਹੈਂਡ ਦਾ ਕੰਮ ਹੈ ਸਾਰਾ, ਠੀਕ ਹੈ। ਸਿੱਪੀ ਕਰਦਾਣਾ ਔਰ ਆਪਾਂ ਨੇ ਜਿਹੜਾ ਤੁਸੀਂ ਦੇਖਿਆ ਆਰੀ ਆਰੀ ਦੇ ਨਾਲ, ਜਰੀ ਦੇ ਨਾਲ ਸੌਰੀ, ਆਪਾਂ ਨੇ ਹਾਈਲਾਈਟ ਜਿਹੜਾ ਕੀਤਾ ਹੋਇਆ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਜਿਹੜਾ ਇਹ ਵਾਲਾ ਆਪਾਂ ਰੈਡੀ ਕੀਤਾ। ਇਹ ਵੀ ਸਾਨੂੰ ਕਲਰ ਭੈਣ ਨੇ ਆਪਣੀ ਚੋਇਸ ਦੱਸੀ ਸੀ ਕਿ ਮੈਨੂੰ ਇਸ ਤਰ੍ਹਾਂ ਦਾ ਕਲਰ ਜਿਹੜਾ ਚਾਹੀਦਾ ਤੇ ਸੇਮ ਕਲਰ ਆਪਾਂ ਰੈਡੀ ਕੀਤਾ ਜੋ ਸਾਡੇ ਕੋਲ ਸ਼ੋ ਹੋ ਰਿਹਾ ਪਿਕਚਰ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ, ਬਾਜ਼ੂ ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਤੁਸੀਂ ਦੇਖ ਸਕਦੇ ਹੋ, ਔਰ ਹੈਵੀ ਘੇਰਾ ਜਿਹੜਾ ਬਣਿਆ ਹੋਇਆ ਜੀ। ਤੇ ਇਸ ਤਰ੍ਹਾਂ ਆਪਾਂ ਨੇ ਗੋਲਡਨ ਟਿਸ਼ੂ ਲਗਾ ਕੇ ਜਿਹੜਾ ਸੂਟ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ, ਬਹੁਤ ਸੋਹਣਾ ਲੱਗਦਾ ਜੀ। ਇਸ ਤਰ੍ਹਾਂ ਸੂਟ ਦੇ ਉੱਪਰ ਪੇਸਟਿੰਗ ਪੱਟੀ ਲੱਗੀ ਹੋਵੇ ਤਾਂ ਸੂਟ ਜਿਹੜਾ ਹੈਵੀ ਲੁੱਕ ਦੇ ਵਿੱਚ ਬਣ ਜਾਂਦਾ। ਇਸ ਤਰ੍ਹਾਂ ਸਲਵਾਰ ਰਹੇਗੀ ਨਾਲ।
ਔਰ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਟਿਸ਼ੂ ਪੇਸਟਿੰਗ ਕਰਕੇ ਫਿਰ ਉੱਪਰ ਜਿਹੜੀ ਲੇਸ ਦਿੱਤੀ ਹੋਈ ਹੈ, ਇਹਦੇ ਨਾਲ ਇਦਾਂ ਕਿ ਦੁਪੱਟਾ ਤੁਹਾਡਾ ਆਰਾਮ ਨਾਲ ਸਿਰ ਦੇ ਉੱਪਰ ਟਿਕਦਾ, ਠੀਕ ਹੈ। ਬਟ ਆਪਾਂ ਫਿਰ ਵੀ ਜਿਹੜੀ ਲੈਸ਼ ਹੈ ਉਹ ਵਰਕ ਦੇ ਨਾਲ ਮੈਚ ਕਰਕੇ ਲਗਾਈ ਹੈ, ਠੀਕ ਹੈ। ਇਦਾਂ ਨਹੀਂ ਹੈਗਾ ਕਿ ਸੂਟ ਦੇ ਉੱਪਰ ਵਰਕ ਕੁਝ ਹੋਰ ਹੈ ਤੇ ਦੁਪੱਟੇ ਤੇ ਲੈਸ਼ ਆਪਾਂ ਕੁਝ ਹੋਰ ਐਡ ਕਰ ਦਈਏ, ਠੀਕ ਹੈ। ਦੁਪੱਟਾ ਆਪਾਂ ਨੇ ਪਿਓਰ ਕਮਲ ਚਨੌਨ ਦਾ ਰੱਖਿਆ, ਠੀਕ ਹੈ। ਤੇ ਇਹ ਆਪਾਂ ਸਿਲਕ ਦੇ ਉੱਪਰ ਬਣਾਇਆ। ਤੁਸੀਂ ਇਸ ਨੂੰ ਕਰੇਪ ਤੇ ਵੀ ਬਣਵਾ ਸਕਦੇ ਹੋ, ਕਰਸ਼ ਤੇ ਬਣਾ ਸਕਦੇ ਹੋ, ਟਿਸ਼ੂ ਤੇ ਬਣਾ ਸਕਦੇ ਹੋ, ਸ਼ਿਮਰ ਤੇ ਬਣਾ ਸਕਦੇ ਹੋ, ਠੀਕ ਹੈ। ਤੇ ਵੈਸੇ ਇਹ ਵਾਲਾ ਜਿਹੜਾ ਸਿਲਕ ਔਰ ਕਰੇਪ ਫੈਬਰਿਕ ਹੈ, ਇਹ ਬਹੁਤ ਹੀ ਵਧੀਆ ਚੱਲਦਾ ਔਰ ਸਭ ਦੀ ਪਹਿਲੀ ਪਸੰਦ ਹੈ। ਲਓ ਜੀ, ਤੁਸੀਂ ਜੋ ਵੀ ਐਡ ਕਰਾਉਣਾ ਚਾਹੁੰਦੇ ਹੋ ਆਪਣੇ ਸੂਟ ਦੇ ਉੱਪਰ, ਚਾਹੇ ਲਟਕਣ ਨੇ, ਚਾਹੇ ਜਿਪ ਹੈ, ਚਾਹੇ ਪਲੇਟ ਹੋਣ, ਹਨਾ, ਜਿਵੇਂ ਵੀ ਤੁਸੀਂ ਬਣਵਾਉਣਾ ਚਾਹੁੰਦੇ, ਤੁਸੀਂ ਸਾਰਾ ਕੁਝ ਮੈਜ਼ਰਮੈਂਟ ਦੇ ਵਿੱਚ ਐਡ ਕਰਨਾ ਹੈ। ਤੁਸੀਂ ਸਾਨੂੰ ਕੁਝ ਵੀ ਅਲੱਗ ਤੋਂ ਨਹੀਂ ਮੈਂਸ਼ਨ ਕਰਨਾ ਕਿ ਅਮਨ ਅਸੀਂ ਸੂਟ ਦਾ ਮੈਜ਼ਰਮੈਂਟ ਭੇਜ ਦਿੱਤਾ ਬਟ ਸਾਨੂੰ ਲਟਕਣ ਚਾਹੀਦੇ ਨੇ, ਕਿਉਂਕਿ ਜੋ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰੋਗੇ, ਸਾਨੂੰ ਜਦੋਂ ਆਪਾਂ ਤੁਹਾਡਾ ਸੂਟ ਰੈਡੀ ਕਰਦੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਆਸਾਨੀ ਰਹਿੰਦੀ ਹੈ ਤੁਹਾਡਾ ਸਾਰੇ ਪੀ ਵਿੱਚ ਐਡ ਕਰਨ ਦਾ ਵੀ ਕੀ ਤੁਸੀਂ ਐਡ ਕਰਾਉਣਾ, ਲਟਕਣ ਐਡ ਕਰਾਉਣੇ ਜਾਂ ਤੁਸੀਂ ਕੋਈ ਜਿਪ ਐਡ ਕਰਾਉਣੀ ਹੈ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ। ਲਓ ਜੀ, ਸੈਕਿੰਡ ਸੂਟ ਵੀ ਜਿਹੜਾ ਆਪਾਂ ਰੈਡੀ ਕੀਤਾ, ਉਹ ਵੀ ਆਪਾਂ ਪਿਓਰ ਸਿਲਕ ਦੇ ਉੱਪਰ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੋਇਆ ਹੋਇਆ ਇਹਦੇ ਉੱਪਰ। ਇਸ ਤਰ੍ਹਾਂ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਹੈ, ਸਿੱਪੀ ਕਰਦਾਨਾ, ਔਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਥ੍ਰੈਡ ਆਪਾਂ ਨੇ ਇੱਥੇ ਲਗਾ ਕੇ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੈ। ਇਸ ਤਰ੍ਹਾਂ ਸੇਮ ਵਰਕ ਆਪਾਂ ਪਹਿਲਾਂ ਪੀਸ ਦੇ ਉੱਪਰ ਰੈਡੀ ਕੀਤਾ ਸੀ, ਠੀਕ ਹੈ। ਬਟ ਹੁਣ ਸਾਨੂੰ ਉਹਨਾਂ ਦੀ ਕਲਰ ਚੁਆਇਸ ਸੀ ਕਿ ਸਾਨੂੰ ਇਸ ਤਰ੍ਹਾਂ ਬੇਜ ਜਿਹਾ ਕਲਰ ਚਾਹੀਦਾ, ਬਹੁਤ ਪਿਆਰਾ ਜਿਹਾ ਲਾਈਟ ਜਿਹਾ ਕਲਰ, ਇਹ ਵਾਲੀ ਸ਼ੇਡ ਜਿਹੜੀ ਤੁਸੀਂ ਦੇਖ ਸਕਦੇ ਹੋ, ਔਰ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਇਸ ਤਰ੍ਹਾਂ ਦੇਖੋ ਸਾਰੇ ਤੁਸੀਂ ਦੇਖ ਸਕਦੇ ਹੋ ਘੇਰਾ, ਚਾਕ, ਬਾਜੂ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਆਪਣੇ ਸਿੱਪੀ ਦਾ ਕੰਮ ਜਿਹੜਾ ਕੀਤਾ ਹੋਇਆ, ਕਿਉਂਕਿ ਇਹਦੇ ਨਾਲ ਆਪਣੇ ਸੂਟ ਜਿਹੜੀ ਲੁੱਕ ਹੈ ਬਹੁਤ ਸੋਹਣੀ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਅਗਰ ਆਪਾਂ ਸਿਰਫ ਘੇਰਾ, ਚਾਕ ਔਰ ਬਾਹਾਂ ਦਾ ਕੰਮ ਕਰਦੇ, ਅਗਰ ਵਿੱਚ ਆਪਾਂ ਸਿੱਪੀ ਦਾ ਕੰਮ ਨਾ ਕਰੇ ਤਾਂ ਸਾਡਾ ਸੂਟ ਜਿਹੜਾ ਸੀ ਉਹ ਖਾਲੀ ਖਾਲੀ ਲੱਗਣਾ ਸੀ, ਠੀਕ ਹੈ ਜੀ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਸਾਨੂੰ ਕਹਿੰਦੇ ਕਿ ਅਸੀਂ ਜ਼ਿਆਦਾ ਬਜਟ 'ਚ ਨਹੀਂ ਜਾਣਾ ਚਾਹੁੰਦੇ, ਫਿਰ ਜਿੰਨਾ ਸਾਨੂੰ ਡਿਜ਼ਾਈਨ ਭੈਣਾਂ ਭੇਜਦੀਆਂ ਆਪਾਂ ਉਹਦੇ ਅਕੋਰਡਿੰਗ ਹੀ ਰੈਡੀ ਕਰਦੇ ਹਾਂ, ਠੀਕ ਹੈ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਕਹਿੰਦੇ ਸਾਨੂੰ ਅਮਨ ਥੋੜਾ ਵੀ ਵਧੀਆ ਕਰਕੇ ਬਣਾ ਦਿਓ, ਤਾਂ ਆਪਣੇ ਅਕੋਰਡਿੰਗ ਸਾਨੂੰ ਲੱਗਦਾ ਕਿ ਇਹ ਚੀਜ਼ ਸਾਨੂੰ ਐਡ ਕਰਨੀ ਚਾਹੀਦੀ ਤਾਂ ਆਪਾਂ ਜ਼ਰੂਰ ਐਡ ਔਨ ਕਰ ਦਿੰਦੇ ਹਾਂ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਬਹੁਤ ਸੋਹਣਾ ਸਾਈਡਾਂ ਤੇ ਚੰਪਾ ਲਗਾ ਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਜਿਹੜੀ ਜਿਹੜਾ ਕਲਰ ਆਪਾਂ ਨੇ ਐਡ ਕੀਤਾ ਉਹ ਵਾਲਾ ਪੇਸਟਿੰਗ ਪੱਟੀ ਆਪਾਂ ਨੇ ਇੱਥੇ ਦਿੱਤੀ ਹੋਈ ਹੈ। ਹਮੇਸ਼ਾ ਹੀ ਤੁਹਾਨੂੰ ਸਾਡੇ ਸੂਟਾਂ ਦੇ ਵਿੱਚ light and dark the combination ਮਿਲੇਗਾ, ਚਾਹੇ ਉਹ ਪ੍ਰਿੰਟ ਸੂਟ ਹੋਣ, ਚਾਹੇ ਉਹ ਹੈਂਡ ਵਰਕ ਦੇ ਪੀਸ ਹੋਣ। ਤੁਸੀਂ ਦੇਖੋ ਅਗਰ ਇਹਨੂੰ ਆਪਾਂ ਸਿੰਪਲ ਗੋਲਡਨ ਟਿਸ਼ੂ ਜਾਂ ਗੋਲਡਨ ਆਪਾਂ ਪਾਈਪਿੰਗ ਲਗਾ ਕੇ ਸਟਿਚ ਕਰ ਦਿੰਦੇ ਤਾਂ ਜਿੱਦਾਂ ਅਨਕੰਪਲੀਟ ਸਾਨੂੰ ਲੱਗਣਾ ਸੀ, ਠੀਕ ਹੈ। ਬਟ ਆਪਾਂ ਇਸ ਤਰ੍ਹਾਂ ਪੇਸਟਿੰਗ ਪੱਟੀ ਲਗਾ ਕੇ ਕਲਰਫੁਲ ਦੋਨੋਂ ਸਾਈਡ ਦੇਖੋ, ਸਟਿਚਿੰਗ ਵੀ ਇਹ ਨਹੀਂ ਹੈਗਾ ਕਿ ਸਿੰਪਲ ਸੋਬਰ ਜੀ ਆਪਾਂ ਸਟਿਚਿੰਗ ਕਰ ਦਿੱਤੀ। ਹੁਣ ਤੁਸੀਂ ਦੇਖੋ ਬੈਕ ਤੇ ਵੀ ਆਪਾਂ ਸੇਮ ਹੀ ਚੰਪਾ ਲਗਾ ਕੇ ਨਾਲ ਪੇਸਟਿੰਗ ਪੱਟੀ ਐਡ ਕੀਤੀ ਹੋਈ ਕਲਰਫੁਲ, ਇਹ ਨਹੀਂ ਕਿ ਸਿਰਫ ਆਪਾਂ ਪੇਸਟਿੰਗ ਪੱਟੀ ਸਿੰਪਲ ਐਡ ਕਰ ਦਿੱਤੀ ਹੈ ਨਾ। ਇਸ ਤਰ੍ਹਾਂ ਤੁਸੀਂ ਦੇਖੋ ਚਾਕ ਦੇ ਵੀ ਘੇਰੇ ਦੇ ਉੱਪਰ ਸਾਰਾ ਤੁਹਾਡੇ ਪ੍ਰੋਪਰ ਜਿਹੜੇ ਤੁਹਾਡੀ ਬੈਕ ਦੇ ਉੱਪਰੋਂ ਸੂਟ ਦੀ ਲੁੱਕ ਜਿਹੜੀ ਵਧੀਆ ਆਵੇ। ਦੇਖੋ ਜੀ, ਬਹੁਤ ਸੋਹਣਾ ਕੰਮ ਹੈ, ਸਾਰਾ ਹੈਂਡ ਵਰਕ ਪੀਸ ਰਹੇਗਾ ਜੀ ਇਹ ਵਾਲਾ। ਇਸ ਤਰ੍ਹਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਆਪਣੀ ਨਾਲ ਸਲਵਾਰ ਰਹੇਗੀ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਗਰਾਰਾ ਬਣਾ ਸਕਦੇ ਹੋ, ਕਿਉਂਕਿ ਜਿਵੇਂ ਦਾ ਤੁਹਾਡਾ ਫੰਕਸ਼ਨ, ਤੁਸੀਂ ਫੰਕਸ਼ਨ ਦੇ ਅਕੋਰਡਿੰਗ ਜਿਹੜਾ ਸੂਟ ਹੈ ਉਹ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਆ। ਇਸ ਤਰ੍ਹਾਂ ਆਪਾਂ ਦੁਪੱਟੇ ਦੇ ਵਿੱਚ ਵੀ ਕੰਮ ਜਿਹੜਾ ਕੀਤਾ ਹੋਇਆ। ਦੁਪੱਟਾ ਚੈੱਕ ਕਰੋ। ਦੇਖੋ, ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੀ ਕੁਆਲਿਟੀ ਆ ਰਹੀ ਹੈ, ਬਟ ਆਪਾਂ ਜਿਹੜੀ ਤੁਹਾਨੂੰ ਕੁਆਲਿਟੀ ਦੇ ਰਹੇ ਹਾਂ ਬਹੁਤ ਹੀ ਫਾਈਨ ਕੁਆਲਿਟੀ ਦੀ, ਜਿਹੜੀ ਆਪਾਂ ਤੁਹਾਨੂੰ ਸੌਰੀ ਦੁਪੱਟੇ ਲੈ ਕੇ ਆਏ ਹਾਂ, ਫਾਈਨ ਕੁਆਲਿਟੀ ਦੇ ਆਪਾਂ ਦੁਪੱਟੇ ਐਡ ਕਰ ਰਹੇ ਹਾਂ। ਔਰ ਜਿਹੜਾ ਫੈਬਰਿਕ ਦੀ ਅਗਰ ਮੈਂ ਗੱਲ ਕਰਾਂ, ਅਗਰ ਤੁਸੀਂ ਸੈਮੀ ਕਹੋਗੇ ਤਾਂ ਸੈਮੀ ਲਗਵਾਵਾਂਗੇ, ਅਗਰ ਤੁਸੀਂ ਕਹੋਗੇ ਪਿਓਰ ਤਾਂ ਅਸੀਂ ਪਿਓਰ ਹੀ ਲਗਾਵਾਂਗੇ। ਹੁਣ ਤੁਸੀਂ ਇਹ ਦੁਪੱਟਾ ਚੈੱਕ ਕਰੋ, ਕਾਫੀ ਖੁੱਲਾ ਡੁੱਲਾ ਦੁਪੱਟਾ, ਠੀਕ ਹੈ। ਬਟ ਅਸੀਂ ਦੁਪੱਟਾ ਤੁਹਾਨੂੰ ਉਹੀ ਐਡ ਔਨ ਕਰਕੇ ਦੇ ਰਹੇ ਹਾਂ ਕਿ ਜਿਹੜਾ ਤੁਹਾਨੂੰ ਬੁੱਕਲ ਮਾਰਨ ਦੇ ਵਿੱਚ ਆਸਾਨੀ ਰਹੇ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਨੇ ਦੁਪੱਟਾ ਜਿਹੜਾ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਸੂਟ ਇਹ ਵਾਲਾ ਪਾ ਕੇ, ਹਨਾ, ਕਈ ਵਾਰ ਇਦਾਂ ਹੁੰਦਾ ਸਾਨੂੰ ਕਹਿੰਦੇ ਕਿ ਅਮਨ ਅਸੀਂ ਆਨੰਦ ਕਾਰਜ ਲਈ ਇਹ ਵਾਲਾ ਸੂਟ ਜਿਹੜਾ ਪਾ ਕੇ ਜਾਵਾਂਗੇ, ਹਨਾ, ਤੇ ਸਾਡੇ ਸਿਰ ਦੇ ਉੱਪਰ ਦੁਪੱਟਾ ਟਿਕਣਾ ਚਾਹੀਦਾ ਔਰ ਖੁੱਲਾ ਡੁੱਲਾ ਹੋਵੇ। ਸੂਟ ਚਾਹੇ ਥੋੜਾ ਸਸਤਾ ਕਰਵਾ ਲਓ, ਬਟ ਦੁਪੱਟਾ ਜਿਹੜਾ ਉਹ ਵਧੀਆ ਹੀ ਹੋਣਾ ਚਾਹੀਦਾ, ਕਿਉਂਕਿ ਸਾਡੇ ਸੂਟਾਂ ਦੀ ਟੌਰ ਜਿਹੜੀ ਉਹ ਦੁਪੱਟੇ ਦੇ ਨਾਲ ਹੈ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਚੰਪਾ ਫਿਨਿਸ਼ਿੰਗ ਦੇ ਕੇ ਨਾਲ ਆਪਾਂ ਪੇਸਟਿੰਗ ਪੱਟੀ ਦੁਪੱਟੇ ਨੂੰ ਵੀ ਐਡ ਕੀਤੀ, ਬਹੁਤ ਪਿਆਰਾ। ਔਰ ਬਹੁਤ ਟਾਈਮ ਲੱਗ ਜਾਂਦਾ ਜੀ ਇਸ ਤਰ੍ਹਾਂ ਦੁਪੱਟਾ ਰੈਡੀ ਕਰਨ ਨੂੰ, ਠੀਕ ਹੈ। ਕੋਈ ਇਦਾਂ ਨਹੀਂ ਹੈਗਾ ਕਿ ਥੋੜਾ ਟਾਈਮ ਦਾ ਕੰਮ ਹੈ। ਸਿੰਪਲ ਦੁਪੱਟੇ ਆਪਣੇ ਚਾਰ ਪੰਜ ਰੈਡੀ ਹੋਏ ਨੇ, ਜਿੰਨੇ ਟਾਈਮ ਤੱਕ ਇੱਕ ਦੁਪੱਟਾ ਆਪਣਾ ਰੈਡੀ ਹੁੰਦਾ। ਬਹੁਤ ਸੋਹਣਾ ਕਲਰ ਪੇਸਟਿੰਗ ਜਿਹੜੀ ਇਹਦੀ ਹੋਈ ਹੋਈ ਹੈ ਔਰ ਬਹੁਤ ਪਿਆਰਾ ਲੱਗ ਰਿਹਾ ਸੀ ਇਹ ਵਾਲਾ। ਕੋਈ ਡਾਰਕ ਕਲਰ ਨਹੀਂ ਲਗਾਇਆ ਆਪਾਂ ਨੇ, ਬਹੁਤ ਸੋਹਣਾ ਲਾਈਟ ਜਿਹਾ ਕਲਰ ਇਹਦੇ ਵਿੱਚ ਰੱਖਿਆ ਹੋਇਆ। ਤੁਸੀਂ ਇਸ ਨੂੰ ਕਰੇਪ ਤੇ ਕਰਵਾ ਸਕਦੇ ਹੋ, ਐਜ਼ it ਵੀ ਬਣਾ ਸਕਦੇ ਹੋ, ਬਹੁਤ ਪਿਆਰਾ ਜਿਹਾ। ਔਰ ਫੈਬਰਿਕ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਹੋਏਗੀ, ਠੀਕ ਹੈ, ਕੋਈ ਕਮੀ ਪੇਸ਼ੀ ਨਹੀਂ ਹੋਏਗੀ, ਕਿਉਂਕਿ ਪਿਓਰ ਤੇ ਉੱਪਰ ਆਪਾਂ ਇਹ ਪੀਸ ਜਿਹੜੇ ਰੈਡੀ ਕੀਤੇ ਨੇ, ਜਿੰਨੇ ਵੀ ਤੁਹਾਨੂੰ ਦਿਖਾਏ ਨੇ, ਫਸਟ ਵਾਲਾ ਵੀ ਔਰ ਸੈਕਿੰਡ ਵਨ ਵੀ, ਠੀਕ ਹੈ। ਬਾਕੀ ਕਲਰ ਚੁਆਇਸ ਤੁਹਾਡੀ ਰਹੇਗੀ, ਅਗਰ ਤੁਸੀਂ ਕਲਰ ਕੋਈ ਹੋਰ ਬਣਾਉਣਾ ਚਾਹੁੰਦੇ ਤੁਸੀਂ ਕਲਰ ਬਣਵਾ ਸਕਦੇ ਹੋ, ਅਗਰ ਤੁਸੀਂ ਐਜ਼ it ਹੀ ਕਰਵਾਉਣਾ ਚਾਹੁੰਦੇ ਤੁਸੀਂ ਐਜ਼ it ਵੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਸਾਡੇ ਤੋਂ ਪ੍ਰਾਈਸ ਲਓਗੇ ਤੇ ਆਪਾਂ ਤੁਹਾਨੂੰ ਜੋ ਆਪਾਂ ਪਿਓਰ ਦੇ ਉੱਪਰ ਰੈਡੀ ਕੀਤਾ, ਜਿਵੇਂ ਆਪਾਂ ਦੁਪੱਟਾ ਰੈਡੀ ਕੀਤਾ, ਜੋ ਵੀ ਇਹਦੇ ਵਿੱਚ ਆਪਾਂ ਐਡ ਔਨ ਕੀਤਾ, ਤੁਹਾਨੂੰ ਉਸੇ ਦੀ ਪ੍ਰਾਈਸ ਦਵਾਂਗੇ। ਬਟ ਅਗਰ ਤੁਸੀਂ ਸੈਮੀ ਤੇ ਕਰਵਾਓਗੇ ਤਾਂ ਸੈਮੀ ਦੇ ਉੱਪਰ ਪ੍ਰਾਈਸ ਜਿਹੜੀ ਉਹ ਤੁਸੀਂ ਤਿੰਨ ਹਜ਼ਾਰ ਰੁਪਇਆ ਘੱਟ ਕਰ ਸਕਦੇ ਹੋ। ਲਓ ਜੀ, ਤੇ ਅਗਲਾ ਸੂਟ ਚੈੱਕ ਕਰੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਇਹ ਪੀਸ ਬਹੁਤ ਹੀ ਹੈਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਇਸ ਦਾ ਨੈਕ ਦੇ ਉੱਪਰ ਕੰਮ ਰਹੇਗਾ, ਪੂਰਾ ਹੈਵੀ ਨੈਕ ਬਣਿਆ ਹੋਇਆ। ਆ ਜਿਵੇਂ ਸਾਨੂੰ ਡਿਜ਼ਾਈਨ ਆਇਆ ਸੀ, ਸੇਮ ਆਪਾਂ ਡਿਜ਼ਾਈਨ ਦੇ ਅਕੋਰਡਿੰਗ ਹੀ ਰੈਡੀ ਕੀਤਾ ਹੈ। ਇਸ ਤਰ੍ਹਾਂ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ। ਪੂਰਾ ਹੈਵੀ ਸੂਟ ਹੈ ਜੀ ਇਹ ਵਾਲਾ।
ਇਸ ਤਰ੍ਹਾਂ। ਔਰ ਨਾਲ ਹੀ ਆਪਾਂ ਰੈੱਡ ਕਲਰ ਦਾ ਥ੍ਰੈਡ ਜਿਹੜਾ ਐਡ ਔਨ ਕੀਤਾ ਹੋਇਆ, ਜਿਵੇਂ ਸਾਨੂੰ ਪਿਕਚਰ ਆਈ ਸੀ, ਪਿਕਚਰ ਦੇ ਅਕੋਰਡਿੰਗ ਹੀ ਆਪਾਂ ਨੇ ਥ੍ਰੈਡ ਦਾ ਕਲਰ ਐਡ ਕੀਤਾ ਹੋਇਆ, ਜਿਵੇਂ ਸਾਨੂੰ ਪਿਕਚਰ 'ਚ ਸ਼ੋ ਹੋ ਰਿਹਾ ਸੀ, ਠੀਕ ਹੈ। ਕਾਫੀ ਸਾਰਾ ਕੰਮ ਆਪਣੇ ਘੇਰੇ ਦੇ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਔਰ ਜਿਵੇਂ ਆਪਾਂ ਥ੍ਰੈਡ ਐਡ ਕੀਤਾ, ਉਸੇ ਤਰ੍ਹਾਂ ਹੀ ਆਪਾਂ ਨੇ ਰੈੱਡ ਕਲਰ ਦੀ ਪੇਸਟਿੰਗ ਪੱਟੀ ਜਿਹੜੀ ਐਡ ਔਨ ਕੀਤੀ ਹੋਈ ਹੈ। ਔਰ ਇਹ ਵਾਲਾ ਜਿਹੜਾ ਫੈਬਰਿਕ ਰਹੇਗਾ, ਇਹ ਸੈਮੀ ਕਰੇਪ ਰਹੇਗੀ, ਠੀਕ ਹੈ। ਸੈਮੀ ਕਰੇਪ ਵੀ ਅੱਛੀ ਕੁਆਲਿਟੀ ਦੀ ਸੈਮੀ ਕਰੇਪ ਹੈ, ਕੋਈ ਹਲਕੀ ਫੁਲਕੀ ਸੈਮੀ ਕਰੇਪ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਨਾਲ ਸ਼ਰਾਰਾ। ਬਹੁਤ ਹੈਵੀ ਜਿਹੜਾ ਸ਼ਰਾਰਾ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਇਸ ਤਰ੍ਹਾਂ। ਤਿੰਨ ਸਾਢੇ ਤਿੰਨ ਮੀਟਰ ਦਾ ਆਪਾਂ ਨੇ ਸ਼ਰਾਰਾ ਜਿਹੜਾ ਇੱਥੇ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਪੂਰੇ ਸ਼ਰਾਰੇ ਦੇ ਉੱਪਰ ਵਰਕ ਰਹੇਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਪੇਸਟਿੰਗ ਪੱਟੀ ਨੀਚੇ ਐਡ ਕੀਤੀ ਹੋਈ ਹੈ ਔਰ ਨਾਲ ਹੀ ਆਪਾਂ ਲਾਈਨਿੰਗ ਦੇ ਵਿੱਚ ਵੀ ਪੇਸਟਿੰਗ ਪੱਟੀ ਜਿਹੜੀ ਐਡ ਕੀਤੀ ਹੋਈ, ਕਿਉਂਕਿ ਇਦਾਂ ਹੁੰਦਾ ਕਿ ਤੁਹਾਡੇ ਸ਼ਰਾਰੇ ਦਾ ਜਿਹੜਾ ਫਲੇਅਰ ਹੈ ਉਹ ਵਧੀਆ ਲੱਗੇ। ਇਸ ਤਰ੍ਹਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਥੋੜਾ ਜਿਹਾ ਡਾਰਕ ਤੇ ਵੀ ਬਣਾ ਸਕਦੇ ਹੋ, ਲਾਈਟ ਤੇ ਤੁਹਾਨੂੰ ਦਿਖਾ ਹੀ ਰਹੇ ਹਾਂ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਰਹੇਗਾ ਦੁਪੱਟਾ। ਦੁਪੱਟੇ ਦੇ ਉੱਪਰ ਆਪਾਂ ਮੋਤੀ ਵਾਲੀ ਲੈਸ ਜਿਹੜੀ ਦਿੱਤੀ ਹੋਈ, ਸਿੰਪਲ ਦੁਪੱਟਾ। ਉਹਨਾਂ ਨੇ ਕਿਹਾ ਸੀ ਕਿ ਜ਼ਿਆਦਾ ਵੱਡੀ ਲੈਸ ਨਾ ਐਡ ਔਨ ਕਰਿਓ, ਆਪਾਂ ਸਿੰਪਲ ਲੈਸ ਜਿਹੜੀ ਦੁਪੱਟੇ ਦੇ ਉੱਪਰ ਰੱਖੀ ਹੋਈ ਹੈ। ਔਰ ਬਹੁਤ ਸੋਹਣਾ ਇਹ ਵਾਲਾ ਸੂਟ ਜਿਹੜਾ ਸਾਡਾ ਰੈਡੀ ਹੋਇਆ ਹੋਇਆ। ਮੈਂ ਤੁਹਾਨੂੰ ਪ੍ਰੋਪਰ ਇੱਕ ਵਾਰ ਲੁੱਕ ਦਿਖਾ ਦਿੰਨੀ ਆ। ਬਹੁਤ ਹੈਵੀ ਪੀਸ ਹੈ ਜੀ ਇਹ ਵਾਲਾ, ਇਸ ਤਰ੍ਹਾਂ, ਠੀਕ ਹੈ। ਤੁਸੀਂ ਇਹਨੂੰ ਸਿੰਪਲ ਸਲਵਾਰ ਸੂਟ ਵੀ ਬਣਾ ਸਕਦੇ ਹੋ, ਸ਼ਰਾਰਾ ਸੂਟ ਵੀ ਬਣਾ ਸਕਦੇ ਹੋ, ਗਰਾਰਾ ਵੀ ਬਣਾ ਸਕਦੇ ਹੋ, ਲਹਿੰਗਾ ਵੀ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਔਰ ਪੂਰੇ ਸ਼ਰਾਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਰਹੇਗਾ, ਉੱਪਰ ਤੱਕ ਆਪਾਂ ਮੋਤੀ ਜਿਹੜੇ ਐਡ ਔਨ ਕੀਤੇ ਹੋਏ ਨੇ। ਲਓ ਜੀ, ਇਹ ਤਿੰਨ ਸੂਟ ਰੈਡੀ ਕਰਵਾਏ ਸੀ ਭੈਣ ਹੋਰਾਂ ਨੇ, ਤਿੰਨੋਂ ਸੇਮ ਕਲਰ ਦੇ ਉੱਪਰ ਕਰਵਾਏ ਸੀ ਔਰ ਸਭ ਦੇ ਉੱਪਰ ਆਪਾਂ ਨੇ ਸਲਿੱਪ ਐਡ ਔਨ ਕਰ ਰੱਖੀ ਵੀ ਕਿਹੜਾ ਸੂਟ ਕਿਹੜੀ ਭੈਣ ਦਾ ਹੈ, ਠੀਕ ਹੈ, ਕਿਉਂਕਿ ਕਈ ਵਾਰ ਕਿਤੇ ਇਦਾਂ ਨਾ ਹੋਵੇ ਵੀ ਉਹ ਕਨਫਿਊਜ਼ ਹੋ ਜਾਣ ਵੀ ਕਿਹੜਾ ਮੈਜ਼ਰਮੈਂਟ ਮੇਰਾ ਹੈ। ਵੈਸੇ ਤਾਂ ਟਰਾਈ ਕਰਨਗੇ, ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਠੀਕ ਹੈ ਜੀ। ਸੇਮ ਹੀ ਡਿਜ਼ਾਈਨ ਰਹੇਗਾ, ਸਾਰਾ ਕੁਝ ਸੇਮ ਬਣਿਆ ਹੋਇਆ, ਸੇਮ ਫੈਬਰਿਕ ਲੱਗਿਆ ਹੋਇਆ। ਸਿਰਫ ਮੈਂ ਤੁਹਾਨੂੰ ਦਿਖਾਣੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਆਪਣੇ ਜਿੱਦਾਂ ਵਿਆਹ ਸ਼ਾਦੀ ਲਈ ਤੁਸੀਂ ਬਣਾਉਣਾ ਚਾਹੁੰਦੇ ਹੋ, ਕਲਰ ਥੀਮ ਹੁੰਦਾ ਨਾ, ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ, ਠੀਕ ਹੈ। ਇਸੇ ਤਰ੍ਹਾਂ ਇਹਨਾਂ ਦਾ ਵੀ ਕਲਰ ਥੀਮ ਹੈ ਭੈਣ ਹੋਰਾਂ ਦਾ, ਤੇ ਇਸੇ ਤਰ੍ਹਾਂ ਉਹਨਾਂ ਨੇ ਸਾਰੇ ਸੂਟ ਜਿਹੜੇ ਰੈਡੀ ਕਰਵਾਏ ਹੋਏ ਨੇ ਜੀ। ਲਓ ਜੀ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਬਹੁਤ ਹੈਵੀ ਪੀਸ ਜਿਹੜਾ ਬਣਿਆ ਹੋਇਆ ਜੀ ਇਹ ਵਾਲਾ।
ਦੇਖੋ, ਪ੍ਰੋਪਰ ਆਪਾਂ ਤੁਹਾਨੂੰ ਮੈਜ਼ਰਮੈਂਟ, ਸੌਰੀ, ਜਿਹੜਾ ਪ੍ਰਾਈਸ ਉਹ ਨਹੀਂ ਦੱਸ ਸਕਦੇ, ਕਿਉਂਕਿ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਜਿਹੜਾ ਸੂਟ ਰੈਡੀ ਹੋਣਾ ਹੁੰਦਾ। ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਕਹਿ ਦਿੰਦੇ ਹੋ ਕਿ ਸਾਨੂੰ ਇੰਨਾ ਕੰਮ ਨਹੀਂ ਚਾਹੀਦਾ, ਸਾਨੂੰ ਕੰਮ ਥੋੜਾ ਘੱਟ ਚਾਹੀਦਾ ਜਾਂ ਵੱਧ ਚਾਹੀਦਾ ਨਾ, ਕਿਉਂਕਿ ਸਭ ਦੀ ਆਪੋ ਆਪਣੀ ਚੁਆਇਸ ਹੈ, ਠੀਕ ਹੈ ਜੀ। ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਕਹਿ ਰਹੇ ਕਿ ਅਸੀਂ ਸੈਮੀ ਤੇ ਨਹੀਂ ਬਣਾਉਣਾ, ਅਸੀਂ ਪਿਓਰ ਤੇ ਬਣਾਉਣਾ, ਬਟ ਫਿਰ ਮੈਂ ਤੁਹਾਨੂੰ ਅਗਰ ਕਹਾਂ ਤੇ ਇਹਦਾ ਰਫਲੀ ਆਈਡੀਆ ਤੁਹਾਨੂੰ ਇੱਕ ਦਵਾਂ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਤੁਹਾਡਾ ਮੈਜ਼ਰਮੈਂਟ ਜਿੱਦਾਂ ਤੁਹਾਡਾ ਘੇਰਾ ਉਹ ਅਰਾਊਂਡ ਅਠਾਈ ਇੰਚ ਹੋ ਗਿਆ, ਛੱਬੀ ਇੰਚ ਹੋ ਗਿਆ, ਉਹਦੇ ਅਕੋਰਡਿੰਗ ਦੇਖੋ ਕੰਮ ਵੱਧ ਜਾਂਦਾ। ਹੁਣ ਦੋ ਇੰਚ ਨਾਲ ਅਗਰ ਤੁਹਾਡਾ ਦੋ ਇੰਚ ਘੇਰਾ ਵੱਧ ਗਿਆ ਤਾਂ ਦੋ ਇੰਚ ਨਾਲ ਤੁਹਾਡਾ ਕੰਮ ਵੀ ਵਧੇਗਾ, ਠੀਕ ਹੈ। ਇਸੇ ਕਰਕੇ ਅਸੀਂ ਤੁਹਾਨੂੰ ਇੱਕ ਥੋੜਾ ਰਫਲੀ ਆਈਡੀਆ ਦੇ ਦਿੰਨੇ ਆ ਵੀ ਇੰਨੇ ਤੱਕ ਦੇ ਤੁਹਾਡੇ ਇਹ ਵਾਲੇ ਸੂਟ ਜਿਹੜੇ ਰੈਡੀ ਹੋਣਗੇ। ਫਿਰ ਵੀ ਨੀਅਰ ਅਬਾਊਟ ਅਠਾਈ ਹਜ਼ਾਰ ਤੋਂ ਉੱਪਰ ਉੱਪਰ ਇਹ ਵਾਲੇ ਸੂਟ ਰਹਿਣਗੇ ਜੀ, ਠੀਕ ਹੈ। ਜ਼ਿਆਦਾ ਨਹੀਂ ਹੋਣਗੇ, ਬਸ ਇੰਨੇ ਕੁ ਦੇ ਵਿੱਚ ਵਿੱਚ ਤੁਹਾਡਾ ਇਹ ਵਾਲਾ ਜਿਹੜਾ ਸੂਟ ਹੈ ਉਹ ਰੈਡੀ ਹੋਏਗਾ, ਠੀਕ ਹੈ ਜੀ, ਵਿਦਨ ਸਟਿਚਿੰਗ। ਸਟਿਚਿੰਗ ਵੀ ਕੋਈ ਇੱਥੇ ਐ ਨਹੀਂ ਕਿ ਕੋਈ ਸਿੰਪਲ ਸਟਿਚਿੰਗ ਕੀਤੀ ਹੋਈ, ਤੁਸੀਂ ਦੇਖ ਸਕਦੇ ਹੋ ਸਾਰੇ ਸੂਟਾਂ ਨੂੰ ਆਪਾਂ ਇਸ ਤਰ੍ਹਾਂ ਪੇਸਟਿੰਗ ਕੀਤੀ ਹੋਈ ਹੈ। ਵਿਦਨ ਸ਼ਰਾਰਾ ਵੀ ਪੇਸਟਿੰਗ ਹੋਊਗਾ, ਐਦਾਂ ਨਹੀਂ ਕਿ ਸ਼ਰਾਰੇ ਦੇ ਨੀਚੇ ਆਪਾਂ ਪੇਸਟਿੰਗ ਨਹੀਂ ਕੀਤੀ ਹੈਗੀ। ਸ਼ਰਾਰੇ ਦੇ ਨੀਚੇ ਆਪਾਂ ਤੁਹਾਨੂੰ ਮੈਂ ਦਿਖਾਉਣੀ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ। ਇਹ ਦੇਖੋ, ਇਹਦੇ ਨਾਲ ਆਪਾਂ ਜਿੱਦਾਂ ਗਰਾਰਾ ਰੈਡੀ ਕੀਤਾ ਹੋਇਆ ਇਸ ਤਰ੍ਹਾਂ, ਤੇ ਗਰਾਰੇ ਦੇ ਨੀਚੇ ਵੀ ਇਸ ਤਰ੍ਹਾਂ ਪੇਸਟਿੰਗ ਪੱਟੀ ਆਪਾਂ ਨੇ ਐਡ ਔਨ ਕੀਤੀ ਹੋਈ ਹੈ, ਠੀਕ ਹੈ ਜੀ। ਇਦਾਂ ਨਹੀਂ ਕਿ ਸਿੰਪਲ ਆਪਾਂ ਪੇਸਟਿੰਗ ਪੱਟੀ ਇੱਥੇ ਐਡ ਕੀਤੀ, ਆਪਾਂ ਲਾਈਨਿੰਗ ਵਿੱਚ ਕੁਝ ਨਹੀਂ ਐਡ ਕੀਤਾ ਹੈਗਾ। ਦੇਖੋ, ਅਗਰ ਚੀਜ਼ ਤੁਹਾਨੂੰ ਅੱਛੀ ਕੁਆਲਿਟੀ ਦੀ ਚਾਹੀਦੀ ਤਾਂ ਉੱਤੇ ਅੱਛੇ ਪੈਸੇ ਵੀ ਲਗਾਉਣੇ ਪੈਂਦੇ ਨੇ, ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਆਪਾਂ ਰਫਲੀ ਦੱਸ ਦਿੱਤੀ ਹੈ, ਥੋੜੀ ਬਹੁਤੀ ਦੇਖੋ ਘੱਟ ਵੱਧ ਸਕਦੀ ਹੈ ਅਗਰ ਤੁਹਾਡਾ ਮੈਜ਼ਰਮੈਂਟ ਘੱਟ ਵੱਧ ਸਕਦਾ, ਬਟ ਇਹ ਵਾਲਾ ਜਿਹੜਾ ਨਾਰਮਲ ਸਾਈਜ਼ ਦਾ ਮੈਜ਼ਰਮੈਂਟ ਹੈ, ਠੀਕ ਹੈ ਜੀ, ਅਗਰ ਤੁਹਾਡਾ ਮੈਜ਼ਰਮੈਂਟ ਦਾ ਜਿਹੜਾ ਘੇਰਾ ਚਾਕ ਜਾਂ ਵੱਧ ਗਿਆ ਤਾਂ ਉਹਦੇ ਅਕੋਰਡਿੰਗ ਥੋੜੀ ਬਹੁਤੀ ਪ੍ਰਾਈਸ ਜਿਹੜੀ ਵਧੇਗੀ। ਵੈਸੇ ਕੋਸ਼ਿਸ਼ ਕਰਾਂਗੇ ਕਿ ਆਪਾਂ ਤੁਹਾਨੂੰ ਇਸੇ ਪ੍ਰਾਈਸ ਸੈੱਟ ਕਰਕੇ ਦਈਏ, ਬਟ ਕਈ ਵਾਰ ਸਾਡੇ ਵੀ ਹੱਥ 'ਚ ਨਹੀਂ ਹੁੰਦਾ ਹੈਗਾ ਕੁਛ ਨਾ ਕੁਛ ਨਾ, ਕੁਛ ਚੀਜ਼ਾਂ ਤੁਸੀਂ ਐਡ ਔਨ ਕਰਵਾ ਲੈਂਦੇ ਹੋ, ਕੁਛ ਕੱਟ ਕਰਵਾ ਲੈਂਦੇ ਹੋ, ਤੇ ਇਸ ਤਰੀਕੇ ਨਾਲ ਜਿਹੜਾ ਤੁਹਾਡਾ ਸੂਟ ਹੈ ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣ ਜਾਂਦਾ। ਤੇ ਇਸ ਦੇ ਨਾਲ ਆਪਾਂ ਗਰਾਰਾ ਰੱਖਿਆ ਹੋਇਆ ਜੀ ਇਸ ਤਰ੍ਹਾਂ, ਠੀਕ ਹੈ। ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ, ਗਰਾਰਾ ਵੀ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਜਿਵੇਂ ਭੈਣ ਉਹਨਾਂ ਦਾ ਕਲਰ ਥੀਮ ਹੈ, ਉਸੇ ਅਕੋਰਡਿੰਗ ਉਹਨਾਂ ਨੇ ਸੂਟ ਜਿਹੜੇ ਰੈਡੀ ਕਰਵਾਏ ਨੇ, ਠੀਕ ਹੈ। ਸਿਰਫ ਇੱਕ ਤਾਂ ਉਹਨਾਂ ਨੇ ਗਰਾਰਾ ਸੂਟ ਬਣਾਇਆ, ਬਾਕੀ ਸਾਰੇ ਉਹਨਾਂ ਨੇ ਸ਼ਰਾਰਾ ਸੂਟ ਹੀ ਬਣਾਏ ਹੋਏ ਨੇ। ਤੇ ਲਓ ਜੀ, ਇਸ ਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਆਪਾਂ ਇਸ ਤਰ੍ਹਾਂ ਰੈੱਡ ਕਲਰ ਦਾ ਰੱਖਿਆ ਹੋਇਆ ਇਸ ਤਰ੍ਹਾਂ, ਔਰ ਪੂਰੇ ਦੁਪੱਟੇ ਦੇ ਸਿੱਪੀ ਦਾ ਕੰਮ ਰਹੇਗਾ। ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਰਹੇਗਾ। ਤੇ ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਨੇ ਇਹਨੂੰ ਕੋਈ ਖਿਚੜੀ ਗੋਟਾ ਵੀ ਕਹਿ ਜਾਂਦਾ, ਕੋਈ ਇਹਨੂੰ ਫੁੱਲਝੜੀ ਗੋਟਾ ਕਹਿ ਜਾਂਦਾ, ਕੋਈ ਇਹਨੂੰ ਝਾੜੂ ਗੋਟਾ ਕਹਿ ਜਾਂਦਾ, ਸਾਰਿਆਂ ਨੇ ਆਪੋ ਆਪਣੇ ਇਹਨਾਂ ਦੇ ਨਾਮ ਰੱਖੇ ਹੋਏ ਨੇ ਜੀ। ਚਲੋ ਜੀ, ਇਸ ਦੇ ਨਾਲ ਆਪਾਂ ਗਰਾਰਾ ਰੈਡੀ ਕੀਤਾ। ਤੁਹਾਨੂੰ ਪ੍ਰੋਪਰ ਆਪਾਂ ਨੇ ਫੈਬਰਿਕ ਬਾਰੇ ਦੱਸ ਦਿੱਤਾ ਕਿ ਸੈਮੀ ਕਰੇਪ ਦੇ ਉੱਪਰ ਆਪਾਂ ਇਹ ਰੈਡੀ ਕੀਤੇ ਨੇ। ਫੁੱਲ ਹੈਵੀ ਪੀਸ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸਾਰਾ ਕੰਮ ਆਪਣੇ ਸੂਟ ਦੇ ਉੱਪਰ ਹੋਇਆ ਹੋਇਆ ਔਰ ਫੁੱਲੀ ਕੰਮ ਜਿਹੜਾ ਆਪਣੇ ਸ਼ਰਾਰੇ ਦੇ ਉੱਪਰ, ਆਪਣੀ ਗਰਾਰੇ ਦੇ ਉੱਪਰ ਹੋਇਆ, ਔਰ ਨਾਲ ਦੁਪੱਟਾ ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੇ ਉੱਪਰ ਵੀ ਕੰਮ ਹੋਇਆ ਹੋਇਆ, ਠੀਕ ਹੈ ਜੀ। ਜਿਹਦੇ ਆਪਾਂ ਦੁਪੱਟੇ ਦੇ ਉੱਪਰ ਕੰਮ ਨਹੀਂ ਕੀਤਾ ਉਹਦੀ ਥੋੜੀ ਜਿਹੀ ਪ੍ਰਾਈਸ ਘੱਟ ਜਾਏਗੀ, ਠੀਕ ਹੈ। ਬਟ ਇਹਦੀ ਜਿਹੜੀ ਪ੍ਰਾਈਸ ਤੁਹਾਨੂੰ ਦੱਸੀ ਹੈ, ਇਹ ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ ਇੱਕ ਰਫਲੀ ਆਈਡੀਆ ਦਿੱਤਾ, ਨੀਅਰ ਅਬਾਊਟ ਅਠਾਈ ਹਜ਼ਾਰ ਸਮਥਿੰਗ ਇੱਦਾਂ ਕੁਝ ਦੀ ਪ੍ਰਾਈਸ ਰਹੂਗੀ। ਉਹ ਵੀ ਮੈਂ ਤੁਹਾਨੂੰ ਫਾਈਨਲ ਨਹੀਂ ਦੱਸ ਰਹੀ, ਇੱਕ ਰਫਲੀ ਆਈਡੀਆ, ਕਿਉਂਕਿ ਭੈਣਾਂ ਕਹਿੰਦੀਆਂ ਸਾਨੂੰ ਆਈਡੀਆ ਹੋ ਜਾਂਦਾ ਹੈ, ਠੀਕ ਹੈ ਜੀ। ਲਓ ਜੀ, ਇਹ ਸਾਰੇ ਸੂਟ ਇੱਕ ਹੀ ਘਰ ਦੇ ਨੇ, ਨਣਦ ਭਰਜਾਈ ਔਰ ਉਹਨਾਂ ਦੇ ਸ਼ਾਇਦ ਮੰਮਾ ਦਾ ਸੂਟ ਇਦਾਂ ਤੁਸੀਂ ਦੇਖ ਸਕਦੇ ਹੋ। ਇਹ ਵੀ ਸੇਮ ਹੀ ਬਣਿਆ ਹੋਇਆ, ਸੇਮ ਹੀ ਨੈਕ ਦੇ ਉੱਪਰ ਕੰਮ ਰਹੇਗਾ। ਔਰ ਇਸ ਦੀ ਜਿਹੜੀ ਬਾਜ਼ੂ ਉਹ ਆਪਾਂ ਹਾਫ ਰੱਖੀ ਹੋਈ, ਕਿਉਂਕਿ ਉਹਨਾਂ ਨੇ ਸਾਨੂੰ ਸਪੈਸ਼ਲੀ ਕਿਹਾ ਸੀ ਕਿ ਸਾਨੂੰ ਹਾਫ ਬਾਜ਼ੂ ਵਾਲਾ ਸੂਟ ਜਿਹੜਾ ਚਾਹੀਦਾ, ਠੀਕ ਹੈ। ਇਹ ਸਾਰਾ ਕੁਝ ਭੈਣੋ ਤੁਸੀਂ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ ਪਲੀਜ਼। ਇਦਾਂ ਨਾ ਹੋਵੇ ਤੁਸੀਂ ਹੁਣ ਕਈ ਵਾਰ ਇਦਾਂ ਹੋਇਆ ਕਿ ਇੱਕ ਭੈਣ ਨੇ ਸਾਨੂੰ ਆਪਣਾ ਫਰੋਕ ਸੂਟ ਦਾ ਮੈਜ਼ਰਮੈਂਟ ਭੇਜਣਾ ਸੀ ਤਾਂ ਉਹਨਾਂ ਨੇ ਸਾਨੂੰ ਆਪਣੇ ਨਾਰਮਲ ਸੂਟ ਦਾ ਮੈਜ਼ਰਮੈਂਟ ਭੇਜਤਾ। ਜਦੋਂ ਸੂਟ ਬਣ ਗਿਆ ਤਾਂ ਭੈਣ ਕਹਿੰਦੇ ਕਿ ਮੇਰੇ ਜਿਹੜੀ ਫਰੋਕ ਦੀ ਲੈਂਥ ਹੈ ਛਿਆਲੀ ਹੈ ਔਰ ਜਿਹੜਾ ਮੈਂ ਤੁਹਾਨੂੰ ਮੈਜ਼ਰਮੈਂਟ ਭੇਜਿਆ ਉਹਦੀ ਲੈਂਥ ਹੈਗੀ ਬਤਾਲੀ, I think ਇਕਤਾਲੀ ਜਾਂ ਬਤਾਲੀ ਸੀ। ਬਟ ਫਿਰ ਵੀ ਆਪਾਂ ਆਪਣੇ ਅਕੋਰਡਿੰਗ ਅਨਾਰਕਲੀ ਦੇ ਹਿਸਾਬ ਨਾਲ ਆਪਾਂ ਦੋ ਇੰਚ ਜਿਹੜੀ ਹੋਰ ਵਧਾ ਦਿੱਤੀ। ਬਟ ਚਲੋ ਭੈਣ ਨੂੰ ਪਤਾ ਸੀ ਕਿ ਮੈਂ ਰੋਂਗ ਕੀਤਾ ਹੈ, ਮੈਂ ਉਹਨਾਂ ਨੂੰ ਸਹੀ ਮੈਜ਼ਰਮੈਂਟ ਨਹੀਂ ਭੇਜਿਆ, ਹਨਾ। ਦੇਖੋ, ਇਹ ਤੁਹਾਡਾ ਤੁਹਾਨੂੰ ਚਾਹੀਦਾ ਕਿ ਤੁਸੀਂ ਕਿਹੜਾ ਸੂਟ ਸਾਡੇ ਤੋਂ ਰੈਡੀ ਕਰਾ ਰਹੇ ਹੋ, ਅਨਾਰਕਲੀ ਕਰਵਾ ਰਹੇ ਹੋ ਜਾਂ ਕੋਈ ਏ ਲਾਈਨ ਕਰਵਾ ਰਹੇ ਹੋ, ਉਹਦੇ ਵਿੱਚ ਤੁਹਾਨੂੰ ਕਿੰਨੀ ਲਾਈਨ ਜਿਹੜੀ ਲੈਂਥ ਚਾਹੀਦੀ ਹੈ, ਠੀਕ ਹੈ, ਉਹ ਤੁਸੀਂ ਸਾਨੂੰ ਆਪਣਾ ਪ੍ਰੋਪਰ ਮੈਜ਼ਰਮੈਂਟ ਦੇ ਵਿੱਚ ਲਿਖ ਕੇ ਸਾਨੂੰ ਭੇਜਿਆ ਕਰੋ ਕਿ ਸਾਨੂੰ ਟਰਾਊਜ਼ਰ ਦੇ ਨਾਲ ਇਹ ਲੈਂਥ ਚਾਹੀਦੀ, ਸਾਨੂੰ ਸਲਵਾਰ ਦੇ ਨਾਲ ਇਹ ਲੈਂਥ ਚਾਹੀਦੀ ਹੈ, ਠੀਕ ਹੈ ਭੈਣੋ। ਲਓ ਜੀ, ਇਸ ਦੇ ਨਾਲ ਵੀ ਆਪਾਂ ਹੈਵੀ ਸ਼ਰਾਰਾ ਰੱਖਿਆ ਹੋਇਆ। ਸ਼ਰਾਰੇ ਆਪਾਂ ਫੁੱਲ ਹੈਵੀ ਕੀਤੇ ਨੇ। ਸ਼ਰਾਰੇ ਦੇ ਵਿੱਚ ਕੋਈ ਵੀ ਆਪਾਂ ਕੱਪੜੇ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਰੱਖੀ ਹੈਗੀ ਕਿ ਆਪਾਂ ਢਾਈ ਮੀਟਰ ਦਾ ਸ਼ਰਾਰਾ ਕਰ ਦਈਏ ਜਾਂ ਆਪਾਂ ਤਿੰਨ ਮੀਟਰ ਦਾ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਫਲੇਅਰ ਹੈ ਜੀ ਇਹਦਾ, ਇਸ ਤਰ੍ਹਾਂ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ ਕਲਰ ਪੇਸਟਿੰਗ ਕਰਕੇ ਆਪਾਂ ਸ਼ਰਾਰਾ ਰੈਡੀ ਕੀਤਾ ਔਰ ਨਾਲ ਹੀ ਆਪਾਂ ਨੇ ਇਸ ਤਰ੍ਹਾਂ ਲਾਈਨਿੰਗ ਦੇ ਵਿੱਚ ਵੀ ਜਿਹੜੀ ਕਲਰ ਪੇਸਟਿੰਗ ਉਹ ਆਪਾਂ ਐਡ ਔਨ ਕੀਤੀ ਹੋਈ ਹੈ ਜੀ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ, ਠੀਕ ਹੈ ਜੀ। ਲਾਈਨਿੰਗ ਦੇ ਵਿੱਚ ਵੀ ਤੁਹਾਨੂੰ ਪੇਸਟਿੰਗ ਮਿਲੇਗੀ, ਚਾਹੇ ਤੁਸੀਂ ਸ਼ਰਾਰਾ ਬਣਾਓ, ਚਾਹੇ ਗਰਾਰਾ ਬਣਾਓ, ਚਾਹੇ ਲਹਿੰਗਾ ਬਣਾਓ, ਠੀਕ ਹੈ। ਆਹ ਜਿਹੜੀ ਸਟਿਚਿੰਗ ਹੈ ਤੁਹਾਨੂੰ ਬਿਲਕੁਲ ਪਰਫੈਕਟ ਮਿਲੇਗੀ, ਠੀਕ ਹੈ। ਬਸ ਤੁਹਾਡਾ ਮੈਜ਼ਰਮੈਂਟ ਸਹੀ ਹੋਣਾ ਚਾਹੀਦਾ, ਮੈਜ਼ਰਮੈਂਟ ਆਪਣਾ ਸਹੀ ਭੇਜੋ, ਤੁਹਾਡੇ ਸੂਟ ਤੁਹਾਡੇ ਬਿਲਕੁਲ ਪ੍ਰੋਪਰ ਤੁਹਾਡੀ ਫਿਟਿੰਗ ਦੇ ਅਕੋਰਡਿੰਗ ਬਣਨਗੇ। ਔਰ ਇਸ ਦੇ ਨਾਲ ਵੀ ਇਸ ਤਰ੍ਹਾਂ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਸਿੱਪੀ ਦਾ ਜਿਹੜਾ ਕੰਮ ਰਹੇਗਾ। ਬਸ ਤੁਹਾਨੂੰ ਸੇਮ ਕਲਰ ਪਸੰਦ ਹੈ, ਤੁਸੀਂ ਅਗਰ ਇਹਦੇ ਆਪੋਜ਼ਿਟ ਬਣਾਉਣਾ ਚਾਹੁੰਦੇ, ਜਿੱਦਾਂ ਰੈੱਡ ਕਲਰ ਤੇ ਬਣਾ ਕੇ ਨਾਲ ਇਸ ਤਰ੍ਹਾਂ ਪਿਸਤਾ ਕਲਰ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਬਾਕੀ ਕਲਰ ਚੁਆਇਸ ਤੁਹਾਡੀ ਰਹੇਗੀ, ਫੈਬਰਿਕ ਦਾ ਚੁਆਇਸ ਤੁਹਾਡੀ ਰਹੇਗੀ, ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਰਾ ਆਪਣੀ ਸਾਨੂੰ ਚੁਆਇਸ ਦੱਸ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਅੱਜ ਜਿੰਨੇ ਵੀ ਤੁਹਾਨੂੰ ਸੂਟ ਦਿਖਾਏ ਨੇ, ਸਭ ਦਾ ਫੈਬਰਿਕ ਤੁਹਾਨੂੰ ਦੱਸਿਆ ਹੋਇਆ, ਨਾਲ ਦੀ ਨਾਲ ਸਭ ਦੇ ਵਰਕ ਬਾਰੇ ਤੁਹਾਨੂੰ ਦੱਸਿਆ ਹੋਇਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਠੀਕ ਹੈ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਕਲਰ ਨਹੀਂ ਪਸੰਦ ਆ ਰਿਹਾ, ਤੁਸੀਂ ਆਪਣਾ ਹੀ ਕੋਈ ਕਲਰ ਸੋਚਿਆ ਹੋਇਆ ਕਿ ਮੈਂ ਇਸ ਤਰ੍ਹਾਂ ਦੇ ਕਲਰ ਦੇ ਉੱਪਰ ਸੂਟ ਰੈਡੀ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਸਾਡੇ ਕੋਲ ਕਲਰ ਆਲਰੇਡੀ ਬਣੇ ਹੁੰਦੇ ਨੇ ਨਾ, ਪਹਿਲਾਂ ਆਪਾਂ ਸੋਚਦੇ ਕਿ ਨਹੀਂ ਇਹ ਕਲਰ ਨਹੀਂ ਹੁਣ ਬਣਾਉਣਾ, ਤਾਂ ਜੋ ਵੀ ਤੁਸੀਂ ਲਾਈਕ ਕਰਦੇ ਤੁਸੀਂ ਸਾਨੂੰ ਕਲਰ ਸ਼ੇਡ ਭੇਜ ਸਕਦੇ ਹੋ ਔਰ ਜੋ ਕਲਰ ਸ਼ੇਡ ਸਾਡੇ ਕੋਲ ਆਏਗੀ ਆਪਾਂ ਪ੍ਰੋਪਰ ਉਹੀ ਕਲਰ ਸ਼ੇਡ ਦੇ ਉੱਪਰ ਤੁਹਾਡਾ ਸੂਟ ਜਿਹੜਾ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਕਲੈਕਸ਼ਨ ਜਿਹੜੀ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।